ਪੰਜਾਬ ਵਿੱਚ ਦੋ ਦਿਨ ਪਹਿਲਾਂ ਹੋਈ ਮੂਸਲਾਧਾਰ ਬਾਰਿਸ਼ ਨਾਲ ਲੋਕਾਂ ਨੂੰ ਗਰਮੀ ਤੋਂ ਰਾਹਤ ਤਾਂ ਮਿਲੀ, ਪਰ ਦੂਜੇ ਪਾਸੇ ਲੋਕਾਂ ਦੀਆਂ ਮੁਸ਼ਕਲਾਂ ਵਿੱਚ ਵੀ ਇਜ਼ਾਫਾ ਹੋਇਆ। ਇਸੇ ਤਰ੍ਹਾਂ ਦਾ ਮਾਹੌਲ Raikot ਵਿਖੇ ਵੇਖਣ ਨੂੰ ਮਿਲਿਆ। ਇੱਥੋਂ ਦੇ ਪ੍ਰੇਮ ਨਗਰ ਵਿੱਚ ਦਸ ਫੁੱਟ ਤੱਕ ਪਾਣੀ ਖੜੇ ਹੋਣ ਦੀ ਸੂਚਨਾ ਹੈ, ਜਦਕਿ ਇਸ ਇਲਾਕੇ ਵਿੱਚ ਨਿਕਾਸੀ ਦਾ ਵੀ ਕੋਈ ਬੰਦੋਬਸਤ ਨਹੀਂ। ਉਸੇ ਤਰ੍ਹਾਂ Raikot ਤੋਂ ਪੰਜ ਕਿਲੋਮੀਟਰ ਦੂਰੀ ਤੇ ਪੈਂਦੇ ਪਿੰਡ ਜਲਾਲਦੀਵਾਲ ਵਿੱਚ ਬਰਸਾਤੀ ਪਾਣੀ ਲਈ ਡਰੇਨ ਜਾਂਦੀ ਹੈ ਤੇ ਬਾਰਿਸ਼ ਨਾਲ ਉਸ ਵਿੱਚ ਪਾਣੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਜਾ ਚੁੱਕਾ ਹੈ। ਜਲਾਲਦੀਵਾਲ ਪਿੰਡ ਦੇ ਰਕਬੇ ਵਿੱਚ ਉਸ ਡਰੇਨ ਵਿੱਚ ਕਈ ਪਾੜ ਪਏ ਨੇ, ਜਿਸ ਕਾਰਨ ਜਲਾਲਦੀਵਾਲ ਅਤੇ ਆਸ-ਪਾਸ ਦੇ ਕਰੀਬ ਛੇ ਪਿੰਡਾਂ ਦੀ ਪੰਦਰਾਂ ਸੌ ਏਕੜ ਤੋਂ ਵੱਧ ਫਸਲ ਬਿਲਕੁਲ ਬਰਬਾਦ ਹੋ ਚੁੱਕੀ ਹੈ। ਸਿਵਲ ਪ੍ਰਸ਼ਾਸਨ ਅਤੇ ਡਰੇਨ ਸਫਾਈ ਮਹਿਕਮੇ ਦੀ ਅਣਗਹਿਲੀ ਦਾ ਖਮਿਆਜ਼ਾ ਪਿੰਡ ਦੇ ਕਿਸਾਨਾਂ ਨੂੰ ਭੁਗਤਣਾ ਪੈ ਰਿਹਾ ਹੈ। ਵੇਖਣ ਵਾਲੀ ਗੱਲ ਹੈ ਕਿ ਅਠੱਤੀ ਘੰਟੇ ਬੀਤ ਜਾਣ ਤੋਂ ਬਾਅਦ ਵੀ ਅਜੇ ਤੱਕ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਇਹ ਮੌਕਾ ਵੇਖਣ ਨਹੀਂ ਪਹੁੰਚਿਆ। ਬਾਰਿਸ਼ ਦੇ ਪਾਣੀ ਤੋਂ ਪੀੜਿਤ ਕਿਸਾਨਾਂ ਨੂੰ ਇਹੀ ਉਮੀਦ ਹੈ ਕਿ ਕਦੋਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਦੀ ਸੁਧ ਲੈਣ ਲਈ ਪਹੁੰਚੇਗਾ।
ਆਇਆ ਜੀ ਪਾਣੀ ਤੇ ਰਕਬਾ ਦਾ ਘੱਟੋ ਘੱਟ ਮੰਨ ਲਓ ਤੁਸੀਂ ਇਹ ਅੱਠ ਨੌ ਸੌ ਕਿੱਲਾ ਡੁੱਬਿਆ ਹੋਊ ਪਾਣੀ ਦੇ ਵਿੱਚ। ਜਲਾਲਦੀਵਾਲ, ਸਿਵੀਆਂ, ਸ਼ਹਿਜਾਪੁਰ, ਬੋਪਰਾਏ ਪਾੜ ਪਏ ਵੇ ਆ। ਪ੍ਰਸ਼ਾਸਨ ਨੇ ਕੋਈ ਧਿਆਨ ਨਹੀਂ ਦਿੱਤਾ। ਡਰੇਨ ਦੀ ਸਫਾਈ ਹੋਣੀ ਚਾਹੀਦੀ ਸੀ, ਉਹ ਸਫਾਈ ਨਹੀਂ ਕਰੀ ਗਈ, ਇਸ ਕਰਕੇ ਇਹ ਖੇਤਾਂ 'ਚ ਪਾਣੀ ਭਰਿਆ।
ਠੀਕ ਹੈ ਜੀ। ਇਸ ਦੇ ਬਾਰੇ ਜੋ ਇਹ ਪਾੜ ਪਏ ਆ ਇੱਥੇ ਨਾਲੇ ਦੇ ਵਿੱਚ, ਤੇ ਇਸ ਦੇ ਬਾਰੇ ਇੱਕ ਪ੍ਰਸ਼ਾਸਨ ਹੁਣ ਆਇਆ ਇੱਥੇ ਕੋਈ ਉਹਨਾਂ ਦੇ ਵਿੱਚੋਂ?
ਇੱਥੇ ਸਾਡੇ ਕੋਲੇ ਕੋਈ ਨਹੀਂ ਆਇਆ ਜੀ, ਅਸੀਂ ਅਸੀਂ ਕੱਲ੍ਹ ਦੇ ਇੱਥੇ ਹਾਂ।
ਅੱਛਾ ਜੀ।
ਹਾਂ, ਨਾ, ਪੁਲ ਬੰਦ ਹੋ ਰਿਹਾ, ਉਹਨੂੰ ਕੱਢਦੇ ਹਾਂ, ਪਰ ਸਾਡੇ ਕੋਲੇ ਇੱਥੇ ਕੋਈ ਨਹੀਂ ਆਇਆ।
ਤਕਰੀਬਨ ਇੱਥੇ ਕ- ਕਿੰਨੇ ਜ਼ਮੀਨ ਜਿਹੜੀ ਖਰਾਬ ਹੋਈ ਹੈ ਜੀ ਪਾਣੀ ਨਾਲ? ਉਹ
ਅੱਠ ਨੌ ਸੌ ਕਿੱਲਾ ਖਰਾਬ ਹੋ ਗਿਆ, ਹਜ਼ਾਰ ਕਿੱਲਾ ਜੀ।
ਹਜ਼ਾਰ ਕਿੱਲਾ।
ਹੂੰ ਤਿੰਨ ਚਾਰ ਪਿੰਡਾਂ ਦਾ ਡੁੱਬਿਆ ਇਹ।
ਠੀਕ, ਤਿੰਨ ਚਾਰ ਪਿੰਡ। ਮਤਲਬ ਮੇਨਲੀ ਤੁਹਾਡੇ ਹੁਣ ਮੰਗ ਕੀ ਆ ਪ੍ਰਸ਼ਾਸਨ ਤੋਂ, ਕੀ ਚਾਹੁੰਦੇ ਹੋ ਤੁਸੀਂ?
ਪ੍ਰਸ਼ਾਸਨ ਨੂੰ ਮੁਆਵਜ਼ਾ ਦੇਣਾ ਚਾਹੀਦਾ ਜੀ, ਉਹ ਕਿੱਡਾ ਨੁਕਸਾਨ ਹੋਇਆ ਸਾਡਾ। ਅੱਗੇ ਤੋਂ ਡਰੇਨਾਂ ਦੀ ਸਫਾਈਆਂ ਹੋਣੀਆਂ ਚਾਹੀਦੀਆਂ ਨੇ। ਜਿਹੜੀਆਂ ਸੜਕਾਂ ਤੇ ਉੱਤੇ ਕੋਈ ਪੁਲੀਆਂ ਨਹੀਂ ਦੱਬੀਆਂ, ਪੁਲੀਆਂ ਦੱਬੀਆਂ ਹੋਈਆਂ ਸੜਕਾਂ ਨਾ ਟੁੱਟਦੀਆਂ, ਪਾਣੀ ਲੰਘ ਜਾਂਦਾ, ਇੰਨਾ ਇਕੱਠਾ ਨਾ ਪਾਣੀ ਹੁੰਦਾ।
ਬਿਲਕੁਲ।
ਕਿਸੇ ਵੀ ਜਿੰਨੇ ਲਿੰਕ ਰੋਡ ਆ, ਉਹ ਕਿਸੇ ਤੇ ਪੁਲੀ ਨਹੀਂ ਦੱਬੀ ਵੀ, ਪੁਲੀਆਂ ਦੱਬਣੀਆਂ ਚਾਹੀਦੀਆਂ ਸੀ।
ਤੇ ਜੀ ਡਰੇਨ ਤੇ ਸਾਫ਼ ਨਹੀਂ ਕਰੀ ਤਾਂ ਇਹ ਪ੍ਰੋਬਲਮ ਆ ਸਾਨੂੰ।
ਕੀ ਗੱਲ ਕੀ ਹੋਈ ਆ ਪੂਰੀ ਦੱਸੋ।
ਇਹ ਡਰੇਨ ਟੁੱਟ ਗਈ, ਮੂਹਰੇ ਸਾਫ਼ ਨਹੀਂ ਸੀਗੀ। ਸਾਡਾ ਤਿੰਨ ਚਾਰ ਸੌ ਕਿੱਲਾ ਇੱਥੇ ਤਬਾਹ ਹੋ ਗਿਆ ਜੀ।
ਇਹ ਇਕੱਲਾ ਜਲਾਲ ਦੀ ਗੱਲ ਦਾ ਹੋਇਆ ਜੀ, ਤੇ ਬਾਕੀ ਹੋਰ ਕਿੰਨੇ ਪਿੰਡ ਆ ਜੀ?
ਹਾਂ, ਜਲਾਲ ਦੀ ਗੱਲ ਦਾ। ਹੋਰ ਇੱਥੇ ਪਾਰਮ ਆ ਗਈ, ਕਾਲਸ ਆ ਗਈ, ਸਿਵੀਆਂ ਆ ਗਈ, ਇਹ ਸਾਰੇ ਪਿੰਡ ਰੁੜ ਗਏ ਸਾਹਮਣੇ।
ਤਕਰੀਬਨ ਸਾਰੀ ਜ਼ਮੀਨ ਕਿੰਨੀ ਖਰਾਬ ਹੋ ਗਈ ਹੋਊ ਜੀ?
ਇਹ ਇੱਥੇ ਤੇ ਪੰਦਰਾਂ ਸੌ ਕਿੱਲੇ ਦਾ ਗੇਟ ਖਰਾਬ ਹੋ ਗਿਆ ਜੀ।
ਠੀਕ ਹੈ ਜੀ। ਇਹ ਤੁਹਾਨੂੰ ਅਹ, ਕੀ ਲੱਗਦਾ ਜੀ, ਇਹ ਕਿਹਦੀ ਅਣਗਹਿਲੀ ਹੈ ਜਾਂ ਕਿਹਦੀ ਗਲਤੀ ਕਾਰਨ ਹੋਇਆ ਜੀ?
ਇਹ ਪ੍ਰਧਾਨ ਦੀ ਖਰਤੇ ਜੀ, ਡਰੇਨ ਨਹੀਂ ਸਾਫ਼ ਕਰੀ।
ਅੱਛਾ ਜੀ,
ਹਾਂ, ਡਰੇਨ ਦੇ ਵਿੱਚ ਗੰਦ ਮੰਦ ਬਾਹਲਾ ਵਾ, ਸਫਾਈ ਹੋਈ ਨਹੀਂ ਗੀ।
ਅੱਛਾ ਜੀ, ਤਾਂ ਉਹਦੇ ਕਰਕੇ ਪਾਣੀ ਰੁਕਿਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਕੀ ਮੰਗ ਕੀ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਸਾਡਾ ਹੱਲ ਹੋਣਾ ਚਾਹੀਦਾ ਜੀ, ਇਹ ਮੁਆਵਜ਼ਾ ਪਹਿਲਾਂ ਚਾਹੀਦਾ ਸਾਨੂੰ।
ਠੀਕ ਹੈ ਜੀ।
Tej Channel ਲਈ Raikot ਤੋਂ ਗੁਰਜੀਤ ਸਿੰਘ ਦੀ ਰਿਪੋਰਟ।